ਸ਼ਲੋਕ ਸੇਖ ਫਰੀਦ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੈ ਧਨਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ ਮੋਹ ਦੇ ਖਾਲੇ ਆਏ। ਜਿੰਦ ਨਿਮਾਣੀ ਕੱਢੀਐ ਹੱਡਾ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂ ਸਮਝਾਏ। ਜਿੰਦ ਵਹੁਟੀ ਮਰਨ ਵਾਰ ਲੈ ਜਾਸੀ ਪਰਣਾਏ, ਆਪਣ ਹੱਥੀ ਜੋਲ ਕੈ ਕੈ ਗਲ ਲੱਗੈ ਧਾਇ। ਵਾਲਹ ਨਿੱਕੀ ਪੁਰਸਲਾਤ ਕੰਨੀ ਨਾ ਸੁਣੀਆਏ।
ਪੁਰ ਸਲਾਤ, ਪੁਰ ਸਲਾਤ ਨਹੀਂ ਹੋਵੇਗਾ, ਪੁਰ ਸਲਾਤ ਸੰਬੰਧਕ ਪਾਠ ਸੰਬੰਧਕ ਰੂਪ ਵਿੱਚ ਇਕੱਠਾ ਕਰਨਾ। ਪੁਰ ਸਲਾਤ, ਸਲਾਤਲ ਦਾ ਪੁਲ, ਜੋ ਕਿ ਮੁਸਲਮਾਨ ਮਤ ਦੇ ਮੁਤਾਬਕ ਦੋਜ਼ਖਾਂ ਦਾ ਇੱਕ ਐਸਾ ਪੁਲ ਹੈ ਜਿਹੜਾ ਵਾਲ ਨਾਲੋਂ ਵੀ ਬਰੀਕ ਹੈ, ਸੋ ਉਸ ਨੂੰ ਪੁਰ ਸਲਾਤ ਕਿਹਾ ਜਾਂਦਾ ਹੈ। ਅੱਗੇ ਆਪਾਂ ਸੂਹੀ ਰਾਗ ਵਿੱਚ ਵੀ ਪੜ੍ਹਿਆ ਸੁਣਿਆ ਸੀ, ਪੁਰ ਸਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਮਨ ਅਕੇਲਾ। ਸੋ ਇੱਥੇ ਵੀ ਉਹਦਾ ਵਰਣਨ ਹੈ, ਵਾਲਹੁ ਨਿੱਕੀ ਪੁਰ ਸਲਾਤ ਕੰਨੀ ਨਾ ਸੁਣੀ ਆਏ।
ਵਾਲਹ ਨਿੱਕੀ ਪੁਰਸਲਾਤ ਕੰਨੀ ਨਾ ਸੁਣੀਆਏ। ਫਿਰ ਫਰੀਦਾ ਕਿੜੀ ਪਵੰਦੀ ਖੜਾ ਨਾ ਆਪ ਮੁਹਾਏ। ਫਰੀਦਾ ਦਰ ਦਰ ਵੇਸੀ ਗਾਖੜੀ ਚੱਲਾਂ ਦੁਨੀਆ ਭੱਤ, ਬੰਨ ਉਠਾਈ ਪੋਟਲੀ ਕਿੱਥੈ ਵਈਆਂ ਘਤ। ਕਿਜ ਨਾ ਬੁੱਝੈ ਕਿਜ ਨਾ ਸੁਝੈ ਦੁਨੀਆ ਗੁੱਝੀ ਭਾਹਿ, ਸਾਈਂ ਮੇਰਾ ਚੰਗਾ ਕੀਤਾ ਨਾਹੀ ਤਾਂ ਹੰ ਭੀ ਦੱਜਾਂ ਆਹਿ।
ਹੰ ਭੀ ਵੱਖਰਾ ਵੱਖਰਾ ਉਚਾਰਨ ਕਰਨਾ, ਮੈਂ ਵੀ। ਹਾਂਜੀ।
ਫਰੀਦਾ ਜੇ ਜਾਣਾ ਤਿਲ ਥੋੜੜੇ ਸੰਮਲ ਬੁੱਕ ਭਰੀ, ਜੇ ਜਾਣਾ ਸਹੁ ਨੰਢੜਾ ਤਾਂ ਥੋੜਾ ਮਾਨ ਕਰੀ। ਜੇ ਜਾਣਾ ਲੜ ਛਿੱਜਣਾ ਪੀਡੀ ਪਾਈ ਗੰਢ, ਤੈ ਜੇਵਡ ਮੈਂ ਨਾਹੇ ਕੋ ਸਭ ਜਗ ਡਿਠਾ ਹੰਢ।
ਪੀਡੀ ਪਾਈ ਗੰਢ, ਪੀਡੀ ਪੱਕੀ ਕਰਕੇ। ਸੋ ਆਮ ਸਾਡਾ ਇਹ ਲਫ਼ਜ਼ ਹੈ ਪੰਜਾਬੀ ਭਾਸ਼ਾ ਵਿੱਚ ਵੀ, ਪੀਡੀ ਪਾਈ ਗੰਢ। ਹਾਂਜੀ।
ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ।
ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਾ ਨ ਮਾਰੇ ਘੁੰਮ। ਆਪਨੜੈ ਘਰ ਜਾਈਐ, ਪੈਰ ਤਿਨਾ ਦੇ ਚੁੰਮ। ਫਰੀਦਾ ਜਾਂ ਤਉ ਖੱਟਣ ਵੇਲ, ਤਾਂ ਤੂੰ ਰਤਾ ਦੁਨੀ ਸਿਉ। ਮਰਗ ਸਵਾਈ ਨੀਹ, ਜਾਂ ਭਰਿਆ ਤਾਂ ਲੱਦਿਆ। ਦੇਖ ਫਰੀਦਾ ਜੋ ਥੀਆ, ਦਾੜੀ ਹੋਈ ਭੂਰ। ਅੱਗਹ ਨੇੜਾ ਆਇਆ, ਪਿੱਛਾ ਰਹਿਆ ਦੂਰ। ਦੇਖ ਫਰੀਦਾ ਜੇ ਥੀਆ, ਸ਼ੱਕਰ ਹੋਈ ਵਿਸ। ਸਾਈਂ ਬਾਝਹੁ ਆਪਣੇ, ਵੇਦਨ ਕਹੀਐ ਕਿਸ। ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ। ਸਾਖ ਪਕੰਦੀ ਆਈਆ, ਹੋਰ ਕਰਿੰਦੀ ਵੰਨ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਇ। ਕਰ ਸਾਈਂ ਸਿਉ ਪਿਰਹੜੀ, ਰੰਗ ਨਵੇਲਾ ਹੋਏ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ। ਆਪਣਾ ਲਾਇਆ ਪਿਰਮ ਨ ਲਗਈ, ਜੇ ਲੋਚੈ ਸਭ ਕੋਇ। ਏਹ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਫਰੀਦਾ ਜਿਨ ਲੋਇਣ ਜਗ ਮੋਹਿਆ, ਸੇ ਲੋਇਣ ਮੈਂ ਡਿਠ। ਕੱਜਲ ਰੇਖ ਨ ਸਹਿਦਿਆ, ਸੇ ਪੰਖੀ ਸੂਏ ਬਹਿਠ।
ਸੂਏ ਬਹਿਠ।
ਕਜਲ ਰੇਖ ਨ ਸਹਿਦਿਆ, ਸੇ ਪੰਖੀ ਸੂਏ ਬਹਿਠ। ਫਰੀਦਾ ਕੂ ਕੇਂਦਿਆ ਚਾ ਗੇਂਦਿਆ, ਫਰੀਦਾ ਕੂ ਕੇਂਦਿਆਂ ਚਾ ਗੇਂਦਿਆ, ਮੱਤੀ ਦੇਂਦਿਆਂ ਨਿਤ। ਜੋ ਸੈਤਾਨ ਵੰਜਾਇਆ, ਸੇ ਕਿਤ ਫੇਰਹਿ ਚਿਤ। ਫਰੀਦਾ ਥੀਓ ਪਵਾਹੀ ਦੱਬ, ਜੇ ਸਾਈਂ ਲੋੜਹਿ ਸਭ। ਇਕ ਛਿਜਹਿ ਬਿਆ ਲਤਾੜੀਐ, ਤਾਂ ਸਾਈਂ ਦੈ ਦਰ ਵਾੜੀਐ।
ਫਰੀਦਾ ਥੀਓ ਪਵਾਹੀ ਦਬ, ਜੇ ਸਾਈਂ ਲੋੜਹਿ ਸਭ। ਜੇ ਤੇ ਵਿਸਰਾਮ ਦੇ ਕੇ। ਇਕ ਛਿਜਹਿ ਬਿਆ ਲਤਾੜੀਐ, ਤਾਂ ਸਾਈਂ ਦੈ ਦਰ ਵਾੜੀਐ। ਹਾਂਜੀ।
ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਇ। ਜੀਵਦਿਆ ਪੈਰਾ ਤਲੈ, ਮੋਇਆ ਉੱਪਰ ਹੋਏ।
ਫਰੀਦਾ ਜਾ ਲਬ ਤਾ ਨੇਹੁ ਕਿਆ, ਲਬ ਤਾ ਕੂੜਾ ਨੇਹ।
ਇਸ ਪੰਕਤੀ ਦਾ ਪਾਠੀ ਆਮ ਹੀ ਵਿਸ਼ਰਾਮ ਗਲਤ ਲਗਾਉਂਦੇ ਨੇ। ਫਰੀਦਾ ਜਾ ਲਬ ਤਾ ਨੇਹੁ, ਕਿਆ ਲਬ ਤਾ ਕੂੜਾ ਨੇਹੁ, ਇਉਂ ਪੜ੍ਹ ਜਾਂਦੇ ਨੇ, ਪਰ ਇਉਂ ਕੋਈ ਅਰਥ ਨਹੀਂ ਬਣਦਾ। ਫਰੀਦਾ ਜਾ ਲਬ ਤਾ ਨੇਹੁ ਕਿਆ, ਲਬ ਤਾ ਕੂੜਾ ਨੇਹੁ, ਆਪਣੇ ਆਪ ਹੀ ਅਰਥ ਦਾ ਪਤਾ ਲੱਗ ਜਾਂਦਾ, ਸਪਸ਼ਟ ਹੋ ਜਾਂਦਾ ਹੈ ਜਦ ਸਹੀ ਵਿਸਰਾਮ ਲਾ ਕੇ ਪਾਠ ਕੀਤਾ ਜਾਵੇ ਤਾਂ। ਹਾਂਜੀ।
ਫਰੀਦਾ ਜਾ ਲਬ ਤਾ ਨੇਹੁ ਕਿਆ, ਲਬ ਤਾ ਕੂੜਾ ਨੇਹ। ਕਿਚਰ ਝੱਤ ਲੰਘਾਈਐ, ਛੱਪਰ ਟੁੱਟੈ ਮੇਹ। ਫਰੀਦਾ ਜੰਗਲ ਜੰਗਲ ਕਿਆ ਭਵ ਹੈ, ਵਣ ਕੰਡਾ ਮੋੜੇ। ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ।
ਵਣ ਕੰਡਾ ਮੋੜੇ, ਵਣ ਕੰਡਾ, ਜੰਗਲਾਂ ਦੇ ਕੰਡੇ। ਇੱਥੇ ਆਪਾਂ ਵਣ ਕੰਡਾ ਪੜ੍ਹ ਜਾਂਦੇ ਹਾਂ ਅਗਿਆਨਤਾ ਦੇ ਵਿੱਚ, ਲਾਪਰਵਾਹੀ ਵਿੱਚ। ਵਣ ਕੰਡਾ ਨਹੀਂ, ਵਣ ਕੰਡਾ, ਇਹ ਖਿਆਲ ਰੱਖਣਾ ਜੀ।
ਫਰੀਦਾ ਇੰਨੀ ਨਿੱਕੀ ਜੰਘੀਐ, ਥਲ ਡੂਗਰ ਭਵੇ ਓਮ। ਅੱਜ ਫਰੀਦਾ ਕੂਜੜਾ, ਸੈ ਕੋਹਾਂ ਥੀ ਓਮ। ਫਰੀਦਾ ਰਾਤੀ ਵੱਡੀਆਂ, ਧੁਖ ਧੁਖ ਉਠਣ ਪਾਸ। ਧਿਗ ਤਿਨਾਂ ਦਾ ਜੀਵਿਆ, ਜਿਨ੍ਹਾਂ ਵਿਡਾਣੀ ਆਸ। ਫਰੀਦਾ ਜੇ ਮੈਂ ਹੋਦਾ ਵਾਰਿਆ, ਮਿੱਤਾਂ ਆਇੜਿਆਂ। ਹੇੜਾਂ ਜਲੈ ਮਜੀਠ ਜਿਉ, ਉੱਪਰ ਅੰਗਾਰਾ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ। ਹੰਢੈ ਉੱਨ ਕਤਾਏ ਦਾ, ਪੈਦਾ ਲੋੜੈ ਪੱਟ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹ। ਚੱਲਾ ਤਾਂ ਭਿੱਜੈ ਕੰਬਲੀ, ਰਾਹਾਂ ਤਾਂ ਟੁੱਟੈ ਨੇਹ। ਭਿੱਜੋ ਸਿੱਜੋ ਕੰਬਲੀ, ਅੱਲਾਹ ਵਰਸੋ ਮੇਹ। ਜਾਏ ਮਿਲਾ ਤਿਨਾ ਸੱਜਣਾ, ਟੁੱਟੋ ਨਾਹੀ ਨੇਹ। ਫਰੀਦਾ ਮੈਂ ਭੁਲਾਵਾ ਪੱਗ ਦਾ, ਮਤ ਮੈਲੀ ਹੋਇ ਜਾਏ। ਗਹਿਲਾ ਰੂਹ ਨਾ ਜਾਣਾਈ, ਸਿਰ ਭੀ ਮਿੱਟੀ ਖਾਏ।
ਫਰੀਦਾ ਮੈਂ ਭੋਲਾਵਾ ਪੱਗ ਦਾ, ਇੱਥੇ ਪੱਗ ਦਾ ਅਰਥ ਪੱਗ ਹੀ ਹੈ, ਦਸਤਾਰ ਹੀ ਹੈ। ਸੋ ਇਸ ਵਾਸਤੇ ਦਸਤਾਰ ਤੋਂ ਭਾਵ ਆਪਣੀ ਇੱਜ਼ਤ, ਆਪਣੀ ਅਣਖ, ਆਪਣੀ ਗੈਰਤ। ਸੋ ਪੱਗ ਦਾ, ਇਉਂ ਪੱਗ ਅਧਕ ਲਗਾ ਕੇ ਬੋਲਣਾ। ਭੋਲਾਵਾ ਇਹ ਇਕੱਠਾ ਹੈ, ਭੋਲਾ ਵਾ ਵੱਖਰਾ ਵੱਖਰਾ ਨਹੀਂ ਕਰਨਾ। ਹਾਂਜੀ।
ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਂਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨ ਪੁੱਜਨ ਤੁਧ।
ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ। ਜਿਨਾ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ।
ਲਾਵਣ ਮੇਰੀ ਭੁੱਖ, ਇਉਂ ਭਾਈ ਇਹ ਸਹੀ ਪਾਠ ਕੀਤਾ ਗੁਰਮੁਖਾਂ ਨੇ, ਲਾਵਣ ਨਹੀਂ ਬੋਲਣਾ। ਆਮ ਇਉਂ ਬੋਲ ਜਾਂਦੇ ਨੇ ਕਿ ਲਾਵਣ ਮੇਰੀ ਭੁੱਖ, ਲਾਵਣ ਪੋਲਾ ਬੋਲਣਾ ਹੈ ਜੀ।
ਰੁਖੀ ਸੁਖੀ ਖਾਏ ਕੈ, ਠੰਡਾ ਠੰਡਾ ਪਾਣੀ ਪੀਓ। ਰੁਖੀ ਸੁਖੀ ਖਾਏ ਕੈ, ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ, ਨਾ ਤਰਸਾਏ ਜੀਉ। ਅੱਜ ਨਾ ਸੁੱਤੀ ਕੰਤ ਸਿਓ, ਅੰਗ ਮੁੜੇ ਮੁੜ ਜਾਏ। ਜਾਏ ਪੁੱਛੋ ਡੋਹਾਗਣੀ, ਤੁਮ ਕਿਉ ਰੈਣ ਵਿਹਾਏ। ਸਹੁਰੈ ਢੋਈ ਨਾ ਲਹੈ, ਪੇਈਐ ਨਾਹੀ ਥਾਉ। ਪਿਰ ਵਾਤੜੀ ਨਾ ਪੁੱਛੈ, ਧਨ ਸੁਹਾਗਣ ਨਾਉ। ਸਹੁਰੈ ਪੇਈਐ ਕੰਤ ਕੀ, ਕੰਤ ਅਗੰਮ ਅਥਾਹ। ਨਾਨਕ ਸੋ ਸੁਹਾਗਣੀ, ਜੋ ਭਾਵੈ ਬੇਪਰਵਾਹ।
ਪੇਰ ਵਾਤੜੀ ਨਾ ਪੁੱਛਈ, ਧਨ ਸੁਹਾਗਣ ਨਾਉ। ਧਨ, ਧਨ ਤੋਂ ਭਾਵ ਇਸਤਰੀ, ਜੀਵ ਇਸਤਰੀ। ਧੰਨ ਨਹੀਂ ਇੱਥੇ ਬੋਲਣਾ, ਭਾਰਾ ਨਹੀਂ ਕਰਨਾ, ਅਧਕ ਨਹੀਂ ਲਗਾਉਣਾ ਜਾਂ ਟਿੱਪੀ ਨਹੀਂ ਲਗਾਉਣੀ। ਧਨ ਪੋਲਾ ਬੋਲਣਾ ਜੀ।
ਨਾਤੀ ਧੋਤੀ ਸੰਭਹੀ, ਸੁੱਤੀ ਆਏ ਨਚਿੰਦ। ਫਰੀਦਾ ਰਹੀ ਸੋ ਬੇੜੀ ਹਿੰਗ ਦੀ, ਗਈ ਕਥੂਰੀ ਗੰਧ। ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਏ। ਫਰੀਦਾ ਕਿਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ।